ਅਜਨਾਲਾ ਹਲਕੇ ਦੀਆਂ ਵੱਖ-ਵੱਖ ਪਿੰਡਾਂ ਵਿੱਚ ਖਰਾਬ ਹੋ ਚੁੱਕੀਆਂ ਸੜਕਾਂ ਅਤੇ ਹੋਰ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਅੱਜ ਵਿਧਾਇਕ ਕੁਲਦੀਪ ਸਿੰਘ ਧਾਰੀਵਾਲ ਵੱਲੋਂ ਲਗਭਗ ਦੋ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਧਾਰੀਵਾਲ ਨੇ ਕਿਹਾ ਕਿ ਅਜਨਾਲਾ ਹਲਕੇ ਦੇ ਲੋਕਾਂ ਦੇ ਭਰੋਸੇ ਨੂੰ ਕਾਇਮ ਰੱਖਦਿਆਂ ਹਲਕੇ ਨੂੰ ਹਰ ਪੱਖੋਂ ਨੰਬਰ ਇੱਕ ਵਿਧਾਨ ਸਭਾ ਹਲਕਾ ਬਣਾਉਣਾ ਉਹਨਾਂ ਦਾ ਲਕਸ਼ ਹੈ। ਇਸ ਮੌਕੇ ਵਿਧਾਇਕ ਕੁਲਦੀਪ ਧਾਰੀਵਾਲ ਨੂੰ ਹਾਲ ਹੀ ਵਿੱਚ ਪੰਜਾਬ ਦਾ ਚੀਫ ਸਪੋਕਸਪਰਸਨ ਨਿਯੁਕਤ ਕਰਨੇ ਤੇ ਵੀ ਵਧਾਈ ਦਿੱਤੀ ਗਈ। ਇਸ ਤੇ ਪ੍ਰਤੀਕਿਰਿਆ ਦਿੰਦਿਆਂ ਧਾਰੀਵਾਲ ਨੇ ਕਿਹਾ ਕਿ ਉਹ ਪਾਰਟੀ ਦਾ ਧੰਨਵਾਦ ਕਰਦੇ ਹਨ, ਜਿਸ ਨੇ ਉਹਨਾਂ ਤੇ ਭਰੋਸਾ ਕਰਦਿਆਂ ਇੱਕ ਮਹੱਤਵਪੂਰਨ ਜ਼ਿੰਮੇਵਾਰੀ ਸੌਂਪੀ ਹੈ। ਉਹਨਾਂ ਨੇ ਯਕੀਨ ਦਿਵਾਇਆ ਕਿ ਇਸ ਜ਼ਿੰਮੇਵਾਰੀ ਨੂੰ ਉਹ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਉਣਗੇ। ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਨੂੰ ਸਸਪੈਂਡ ਕਰਨੇ ਦੇ ਮਾਮਲੇ ਤੇ ਧਾਰੀਵਾਲ ਨੇ ਕੜੀ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਪੰਜਾਬ ਅੰਦਰ ਜਿਹੜਾ ਵੀ ਅਫਸਰ ਨਸ਼ਾ ਤਸਕਰੀ ਜਾਂ ਗੈਂਗਸਟਰਵਾਦ ਦਾ ਸਾਥ ਦੇਵੇਗਾ, ਉਸ ਦੇ ਵਿਰੁੱਧ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਾਰਵਾਈ ਕਰਨੇ ਤੋਂ ਕਦੇ ਪਿੱਛੇ ਨਹੀਂ ਹਟਦੇ। ਰਾਜ ਸਰਕਾਰ ਦਾ ਸਪਸ਼ਟ ਸਟੈਂਡ ਹੈ ਕਿ ਨਸ਼ੇ ਦੇ ਮਾਮਲੇ 'ਚ ਕੋਈ ਬਖਸ਼ਿਸ਼ ਨਹੀਂ ਹੋਵੇਗੀ। ਇਹਦੇ ਨਾਲ ਹੀ ਪਾਕਿਸਤਾਨ ਜਾ ਕੇ ਜਥੇ ਵਿੱਚ ਨਿਕਾਹ ਕਰਾਉਣ ਦੇ ਚਰਚਿਤ ਮਾਮਲੇ ਤੇ ਵੀ ਵਿਧਾਇਕ ਧਾਰੀਵਾਲ ਨੇ ਸਖਤ ਨਿੰਦਾ ਕੀਤੀ। ਉਹਨਾਂ ਨੇ ਕਿਹਾ ਕਿ ਜਥੇ ਵਿੱਚ ਜਾ ਕੇ ਉੱਥੇ ਜਾ ਕੇ ਇਹੋ ਜਿਹਾ ਕੰਮ ਕਰਨਾ ਬਿਲਕੁਲ ਗਲਤ ਹੈ ਅਤੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਨੂੰ ਕਿਸੇ ਵੀ ਰੂਪ ਵਿੱਚ ਮਨਜ਼ੂਰੀ ਨਹੀਂ ਦਿੱਤੀ ਜਾ ਸਕਦੀ। ਕਾਰਜਕ੍ਰਮ ਦੌਰਾਨ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਰਹੇ ਅਤੇ ਵਿਧਾਇਕ ਧਾਰੀਵਾਲ ਨੇ ਲੋਕਾਂ ਨੂੰ ਭਰੋਸਾ ਦਿੱਤਾ ਕਿ ਅਜਨਾਲਾ ਦਾ ਵਿਕਾਸ ਉਹਨਾਂ ਦੀ ਪਹਿਲੀ ਤਰਜੀਹ ਹੈ।
ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਵਿੱਚ ਦਿਆਲ ਭੜੰਗ ਪਿੰਡ ਦੇ ਵਿੱਚ, ਤੇ ਸਰ ਇੱਥੇ ਵੀ ਅਸੀਂ ਇੱਕ ਸੜਕ ਜਿਹੜੀ ਆ ਲਿੰਕ ਰੋਡ ਪਿੰਡਾਂ ਦੀਆਂ ਜਿਹੜੀਆਂ ਉਹ ਅਸੀਂ ਬਣਾ ਰਹੇ ਹਾਂ। ਅੱਜ ਸੱਤ ਲਿੰਕ ਰੋਡਾਂ ਦਾ ਬੱਲਾ ਜਿਹੜਾ ਅਸੀਂ ਨੀਂਹ ਪੱਥਰ ਰੱਖਿਆ, ਦੋ ਕਰੋੜ ਤੋਂ ਉੱਪਰ ਜਿਹੜਾ ਕੰਮ ਨੇ ਛੋਟੇ ਛੋਟੇ ਵੱਖੋ ਵੱਖਰੀਆਂ ਸੜਕਾਂ ਦੇ। ਸੋ ਅਜਨਾਲੇ ਨੂੰ ਹਰ ਪੱਖੋਂ ਏ ਵਨ ਵਧੀਆ ਸੂਬਾ ਅ, ਸ- ਜਿਹੜਾ ਅ, ਹਲਕਾ ਜਿਹੜਾ ਉਹ ਆਪਾਂ ਬਣਾਉਣਾ। ਔਰ ਮਾਨ ਸਾਹਿਬ ਨੇ ਜਿੰਨੀ ਵਾਰ ਅਸੀਂ ਪੈਸੇ ਮੰਗਦੇ ਹਾਂ ਉਹ ਉਸ ਵੇਲੇ ਸਾਨੂੰ ਦੇ ਦਿੰਦੇ ਆ। ਹੁਣ ਫੇਰ ਪਰਸੋਂ ਉਹਨਾਂ ਨੇ ਅਠਵੰਜਾ ਕਰੋੜ ਰੁਪਈਆ ਜਿਹੜਾ ਦੁਬਾਰਾ ਸੜਕਾਂ ਲਈ ਹੋਰ ਦਿੱਤਾ ਆਪਾਂ ਨੂੰ। ਮੇਰਾ ਖਿਆਲ ਹੈ ਅਜਨਾਲੇ ਹਲਕੇ ਦੀ ਕੋਈ ਸੜਕ ਬਾਕੀ ਨਹੀਂ ਬਚੂਗੀ, ਸਭ ਸੜਕਾਂ ਜਿਹੜੀਆਂ ਵਧੀਆ ਬਣਨਗੀਆਂ।
ਮੰਤਰੀ ਸਾਹਿਬ, ਜਿਸ ਤਰੀਕੇ ਨਾਲ ਤੁਹਾਨੂੰ ਮੁੱਖ ਬੁਲਾਰਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ ਪਾਰਟੀ ਨੇ ਵੱਖ-ਵੱਖ ਸਮੇਂ ਤੇ ਕਈ ਵਾਰ ਜ਼ਿੰਮੇਵਾਰੀਆਂ ਦਿੱਤੀਆਂ ਤੇ ਜਦੋਂ ਵੀ ਜ਼ਿੰਮੇਵਾਰੀ ਮਿਲਦੀ ਆ ਆਪਾਂ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਆ। ਹੁਣ ਵੀ ਪਾਰਟੀ ਨੇ ਬੜੀ ਮਤਲਬ ਜਿਹੜੀ ਅਹਿਮ ਜ਼ਿੰਮੇਵਾਰੀ ਦਿੱਤੀ ਹੈ, ਜਿਹੜੀਆਂ ਪਾਰਟੀ ਦੀਆਂ ਪਾਲਿਸੀ ਤੇ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਉਹ ਮੀਡੀਆ ਦੇ ਥਰੂ ਲੋਕਾਂ ਤੱਕ ਖੜਦੀਆਂ ਜਿਹੜੀਆਂ, ਉਹ ਇੱਕ ਵੱਡੀ ਡਿਊਟੀ ਆ, ਉਹ ਆਪਾਂ ਡਿਊਟੀ ਕਰਾਂਗੇ, ਵਧੀਆ ਕਰਾਂਗੇ, ਕੋਈ ਗੱਲ ਨਹੀਂ। ਬਹੁਤ ਮਤਲਬ ਪਾਰਟੀ ਦਾ ਧੰਨਵਾਦ ਕਿ ਉਹਨਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਜਿਹੜੀ ਆਪਾਂ ਨੂੰ ਦਿੱਤੀ।
ਪੰਜਾਬ ਸਰਕਾਰ ਸਖਤ ਚੱਲ ਰਹੀ ਆ ਔਰ ਜਿਸ ਤਰੀਕੇ ਨਾਲ ਗੈਂਗਸਟਰਾਂ ਤੇ ਕਾਰਵਾਈ ਕਰਦੇ ਹੋਏ ਐਸਐਸਪੀ ਸਸਪੈਂਡ ਕੀਤੇ ਗਏ, ਕਿਸ ਤਰੀਕੇ ਨਾਲ ਵੇਖਦੇ?
ਸਰ ਉਹ ਤਾਂ ਸਿੱਧਾ ਜਿਹਾ ਗੱਲ ਹੈ ਜੀ, ਨਾ ਤੇ ਨਸ਼ਾ ਮਾਫੀਆ ਤੇ ਨਾ ਜਿਹੜਾ ਵੀ ਕੋਈ ਅਫਸਰ ਗੈਂਗਸਟਰ ਨਾਲ ਰਲਿਆ ਜਾਂ ਕੋਈ ਇੱਦਾਂ ਦੀ ਕਾਰਵਾਈ ਹੁੰਦੀ ਹੈ ਤੇ ਉਹਦੇ ਖਿਲਾਫ ਕਾਰਵਾਈ ਮੁੱਖ ਮੰਤਰੀ ਸਾਹਿਬ ਬਰਦਾਸ਼ਤ ਨਹੀਂ ਕਰਦੇ। ਉਹ ਤਾਂ ਹੈ ਜੀ ਪੰਜਾਬ ਦੀ ਪਾਲਿਸੀ।
ਅਹ ਮੰਤਰੀ ਸਾਹਿਬ, ਇੱਕ ਮਹਿਲਾ ਜਿਹੜੀ ਆ ਉਹ ਜਥੇ ਦੇ ਵਿੱਚ ਪਾਕਿਸਤਾਨ ਗਈ ਆ, ਜਥੇ ਦੇ ਵਿੱਚ ਯਾਤਰਾ ਕਰ ਲਈ, ਪਰ ਉੱਥੇ ਜਾ ਕੇ ਉਹਨੇ ਨਿਕਾਹ ਕਰ ਲਿਆ। ਕਿਸ ਤਰੀਕੇ ਨਾਲ ਵੇਖਦੇ ਹੋ? ਕੀ ਲੱਗਦਾ ਨਹੀਂ ਕਿ ਜਥੇ ਦੇ ਵਿੱਚ ਜਾ ਕੇ ਨਿਕਾਹ ਕਰਾਉਣਾ ਇਹਨੂੰ?
ਮੇਰਾ ਖਿਆਲ ਹੈ ਲੋਕਾਂ ਦੀ ਬੇਸਮਝੀ ਆ, ਸੋਚ ਸਮਝ ਕੇ ਹੀ ਲੋਕਾਂ ਨੂੰ ਇਹ ਕੰਮ ਕਰਨੇ ਚਾਹੀਦੇ। ਜਾਂਦੇ ਤੁਸੀਂ ਜਥਿਆਂ 'ਚ ਤੇ ਕੰਮ ਕਿਹੜੇ ਤੁਸੀਂ ਕਰਦੇ ਹੋ? ਇਹ ਮੈਨੂੰ ਤੇ ਬਹੁਤੀ ਵਧੀਆ ਨਹੀਂ ਲੱਗੀ, ਮਤਲਬ ਬੇਹੱਦ ਨਿੰਦਣਯੋਗ ਕਾਰਵਾਈ।